ਖਬਰ Hoshiarpur ਦਸੂਹਾ ਰੋਡ ਤੇ ਪੈਂਦੇ ਪਿੰਡ ਸ਼ਹਾਬੂਦੀਨ ਤੋਂ ਹੈ, ਜਿੱਥੇ ਕਿ ਦੋ ਮੋਟਰਸਾਈਕਲਾਂ ਦੀ ਆਹਮੋ ਸਾਹਮਣੇ ਟੱਕਰ 'ਚ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਜਾਣ ਦੀ ਮੰਦਭਾਗੀ ਖਬਰ ਸਾਹਮਣੇ ਆਈ ਹੈ।
ਜੀ, ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਆਨੰਦਪਾਲ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਸ਼ਾਹਬੋਦੀਨ ਤੋਂ।
ਠੀਕ ਹੈ ਜੀ ਅਨੰਦਪਾਲ ਜੀ, ਇੱਕ ਤੁਹਾਡੇ ਪਿੰਡ ਵਾਸੀ ਦੀ ਮੌਤ ਹੋਈ ਹੈ ਐਕਸੀਡੈਂਟ ਦੇ ਵਿੱਚ, ਕੀ ਪੂਰਾ ਮਾਮਲਾ ਸੀਗਾ, ਕਿੱਦਾਂ ਹੋਇਆ ਹਾਦਸਾ ਇਹ?
ਇਹ ਰਸਤਾ ਜੀ ਅਚਾਨਕ ਇਹ ਜਿਹੜਾ ਪ੍ਰੇਮ ਸਿੰਘ ਸੀ, ਇਹ ਨਾਲ ਲੜਕੀ ਸੀ, ਨਾਲ ਉਹ ਦੋਹਤੀ ਸੀ ਉਹਦੀ, ਇਹ ਹਰਿਆਣੇ ਤੋਂ ਦਵਾਈ ਲੈ ਕੇ ਆ ਰਿਹਾ ਸੀ ਤੇ ਅਚਾਨਕ ਹੀ ਉੱਥੇ ਇੱਧਰੋਂ ਪਿੰਡ ਸ਼ਾਹਬੁੱਦੀਨ ਦਾ ਲੜਕਾ ਸੀ ਜਿਹੜਾ ਮੋਟਰਸਾਈਕਲ 'ਤੇ ਸੀ ਸਵਾਰ, ਉਹਨਾਂ ਨਾਲ ਇਹਨਾਂ ਦਾ ਟਕਰਾਅ ਹੋਇਆ। ਇਹ ਹੁਣ ਮੌਕੇ 'ਤੇ ਇਹਨਾਂ ਦੀ ਮੌਤ ਹੋ ਗਈ ਹੈ। ਲੜਕੀ ਜਿਹੜੀ ਹੈ ਸੀਰੀਅਸ ਹੈ, ਉਹਨਾਂ ਦਾ ਜਵਾੜਾ ਪ੍ਰੈਸ਼ਰ ਹੋ ਗਿਆ ਤੇ ਬਾਅਦ ਵਿੱਚ ਇਹਨਾਂ ਨੂੰ ਬੰਦੇ ਆਏ, ਉਹਨਾਂ ਨੇ ਚੱਕਿਆ, ਚੱਕ ਕੇ ਭੁੰਗੇ ਪਹੁੰਚਾਇਆ। ਭੁੰਗੇ ਵਾਲਿਆਂ ਨੇ ਪ੍ਰੇਮ ਸਿੰਘ ਦੀ ਤੇ ਮੌਕੇ 'ਤੇ ਮੌਤ ਹੋ ਗਈ। ਉਹਨਾਂ ਨੇ ਭੁੰਗੇ ਵਾਲਿਆਂ ਨੇ ਚੱਕ ਕੇ Hoshiarpur ਲੜਕੀ ਨੂੰ ਤੇ ਦੋਹਤੀ ਨੂੰ Hoshiarpur ਸਰਕਾਰੀ ਹਸਪੀਟਲ ਤੇ ਆਪਣੇ ਰੈਫਰ ਕਰ ਦਿੱਤਾ ਤੇ ਬਾਕੀ ਸਰਕਾਰੀ ਵਾਲਿਆਂ ਨੂੰ ਚੱਕ ਕੇ ਹੁਣ ਲੜਕੀ ਨੂੰ ਰਮਨ ਹਸਪਤਾਲ ਹਸਪੀਟਲ ਉੱਥੇ ਦਾਖਲ ਕੀਤਾ ਹੈ।
ਠੀਕ ਹੈ ਜੀ, ਤੇ ਕਿੰਨੀ ਕੁ ਉਮਰ ਸੀ ਜਿਨ੍ਹਾਂ ਦੀ ਡੈਥ ਹੋਈ ਹੈ?
ਇਹਨਾਂ ਦੀ ਡੈਥ ਹੋਈ ਹੈ ਜੀ 56 ਕੁ ਸਾਲ, 56 57 ਸਾਲ ਜੀ ਤਕਰੀਬਨ ਇਹਦੇ ਵਿੱਚ।
ਠੀਕ ਹੈ, ਕਾਰੋਬਾਰ ਕਿਆ ਕਰਦੇ?
ਕਾਰੋਬਾਰ ਦਿਹਾੜੀ ਦਾ ਭਾਈ ਜੀ, ਪੱਠੇ ਦੱਥਾ ਹੀ ਪਾਉਂਦਾ ਸੀ, ਪਸ਼ੂ ਰੱਖੇ ਸੀ, ਉਹਦੇ ਵਿੱਚ ਇਹ ਪੱਠਾ ਦਿੱਤਾ ਆਪਣਾ ਗੁਜ਼ਾਰਾ।
ਕਿੱਥੇ ਦੇ ਰਹਿਣ ਵਾਲੇ ਨੇ ਇਹ?
ਸ਼ਾਹਬੋਦੀਨ ਦੇ ਜੀ।
ਠੀਕ ਹੈ ਜੀ, ਇਹ ਕਿੱਥੋਂ ਆ ਰਹੇ ਸੀਗੇ ਇਹ?
ਇਹ ਹਰਿਆਣੇ ਤੋਂ ਦਵਾਈ ਲੈ ਕੇ ਆ ਰਿਹਾ ਸੀ ਜੀ ਲੜਕੀ ਦੀ।
ਤੇ ਘਰ ਦੇ ਵਿੱਚ ਹੁਣ ਕੌਣ ਕੌਣ ਹੈ ਜੀ?
ਲੜਕੀ ਇਹਦੇ ਘਰ ਦੇ ਵਿੱਚ ਇਹਦੀ ਮਿਸੇਜ ਹੈਗੀ ਆ, ਆਪਣੇ ਲੜਕਾ ਉਹ ਵਿਚਾਰਾ ਸਿੱਧਾ ਸਧਾਰਨ ਆ ਤੇ ਇੱਕ ਨੂੰਹ ਆ ਬਸ।
ਤੇ ਪੁਲਿਸ ਆ ਗਈ ਸੀਗੀ ਮੌਕੇ ਤੇ?
ਹਾਂਜੀ, ਪੁਲਿਸ ਨਹੀਂ, ਪੁਲਿਸ ਆਈ ਆ ਕੋਈ 2 ਘੰਟੇ ਬਾਅਦ, ਜਦ ਮੌਥਰ MR ਕੱਟ ਹੋ ਕੇ ਫਿਰ ਬਾਅਦ ਵਿੱਚ ਮੌਕਾ ਦੇਖ ਕੇ ਗਈ ਹੈ ਪੁਲਿਸ।
ਠੀਕ ਹੈ ਜੀ, ਤੇ ਲੜਕੀ ਤਾਂ ਦੋਤੀ ਦੋਵਾਂ ਦੇ ਸੱਟਾਂ ਲੱਗੀਆਂ ਜੀ?
ਹਾਂਜੀ, ਦੋਹਤੀ ਤੇ ਥੋੜ੍ਹੀ ਘੱਟ ਆ, ਲੜਕੀ ਤੇ ਜ਼ਿਆਦਾ ਜੀ।
ਠੀਕ ਹੈ ਜੀ, ਤੇ ਜਿਹੜਾ ਦੂਸਰਾ ਮੋਟਰਸਾਈਕਲ ਵਾਲਾ ਸੀਗਾ ਉਹ ਪਿੰਡ ਦਾ ਹੀ ਸੀਗਾ ਉਹ ਵੀ?
ਹਾਂ, ਉਹ ਵੀ ਪਿੰਡ ਦਾ ਸ਼ਾਹਬੋਦੀਨ ਦਾ ਜੀ ਰਹਿਣ ਵਾਲਾ।
ਤੇ ਉਹਦੇ ਕਿੰਨੀ ਕੁ ਸੱਟ ਲੱਗੀ?
ਉਹਦੇ ਅਜੇ ਦੇਖੇ ਤਾਂ ਨਹੀਂ ਅਜੇ ਮੌਕੇ ਤੇ, ਕਹਿੰਦੇ ਆ ਵੀ ਲੱਤ ਉਹਦੀ ਫ੍ਰੈਕਚਰ ਹੋ ਗਈ ਤੇ ਦੇਖੀ ਨਹੀਂ ਅਜੇ। ਆਪਾਂ ਹੁਣ ਜਾਣਾ ਹਸਪੀਟਲ, ਉੱਥੇ ਹਸਪੀਟਲ ਜਾਵਾਂਗੇ ਫਿਰ ਦੇਖਾਂਗੇ।
ਤੇ ਘਰ ਦੇ ਕੀ ਹਾਲਾਤ ਹੈ ਇਹਨਾਂ ਦੇ, ਪ੍ਰੇਮ ਲਾਲ ਹੋਣਾ ਦੇ?
ਹਾਲਾਤ ਇਦਾਂ ਹੀ ਆ, ਦਿਹਾੜੀ ਦਾ ਬੰਦੇ ਤੇ ਤੁਹਾਨੂੰ ਪਤਾ ਹੀ ਆ ਅਜੇ ਕਿੰਨੇ ਕੁ ਜੀ ਅਜੇ।
ਤੇ ਹੁਣ ਪੋਸਟਮਾਰਟਮ ਦਾ ਕੀ ਕਰ ਰਹੇ?
ਪੋਸਟਮਾਰਟਮ ਜੀ ਹੁਣ ਤਾਂ ਕੱਲ੍ਹ ਦੇਖਾਂਗੇ, ਜੇ ਤਾਂ ਕੋਈ ਸਾਡੇ ਨਾਲ ਸਹਿਮਤੀ ਹੋ ਕਰਨਗੇ ਬੰਦੇ ਠੀਕ ਹੈ, ਤੇ ਨਾ ਕਰਾਂ ਜੇ ਨਾ ਕਰਨਗੇ ਫਿਰ ਪੋਸਟਮਾਰਟਮ ਬਾਅਦ 'ਚ ਦੇਖਾਂਗੇ।
ਕੀ ਮੰਗ ਕਰਦੇ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ?
ਮੰਗ ਨੂੰ ਇਹ ਆ ਵੀ ਗਰੀਬ ਬੰਦੇ ਆ, ਇਹਨਾਂ ਦਾ ਦੇਖਿਆ ਸੋਚਿਆ ਜਾਵੇ, ਹੋਰ ਕੀ ਹੈ।